ਹਾਂਜੀ, ਕੀ ਹਾਲ ਚਾਲ ਆ ਜੀ? ਅੱਜ ਫੇਰ ਇੱਕ ਵਾਰ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਅੱਜ ਪਹੁੰਚੇ ਹੋਏ ਆ ਪਿੰਡ ਜਾਜੇ ਵਿਖੇ, ਜਿੱਥੇ ਭਾਜੀ ਹੁਣਾਂ ਨੇ, ਆਪਣੇ ਇੱਕ ਪੰਜਾਬੀ ਭਰਾ ਨੇ ਫਾਸਟ ਫੂਡ ਦਾ ਕੰਮ ਖੋਲ੍ਹਿਆ ਹੋਇਆ ਆ। ਯਾਨੀ ਕਿ ਮੈਂ ਤਾਂ ਬਹੁਤ ਵਾਰੀ ਖਾਦਾ, ਅੱਜ ਮੈਂ ਤੁਹਾਨੂੰ ਵੀ ਲੈ ਕੇ ਆਇਆ ਤੁਹਾਨੂੰ ਦੁਕਾਨ ਦੀ ਲੋਕੇਸ਼ਨ ਦੱਸਣ ਵਾਸਤੇ ਕਿ ਇੱਥੇ ਇੱਕ ਵਾਰ ਆਣ ਕੇ ਜ਼ਰੂਰ ਖਾਓ। ਭਾਜੀ ਹੁਣਾਂ ਦਾ ਜਿਹੜਾ ਫੂਡ ਆ ਉਹ ਬਹੁਤ ਵਧੀਆ ਆ। ਆਜੋ ਗੱਲਬਾਤ ਕਰਦੇ ਆ ਭਾਜੀ ਹੁਣਾਂ ਨਾਲ ਤੇ ਮਿਲਦੇ ਆ ਓਨਰ ਨਾਲ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਹੋਰ ਭਾਜੀ ਸੁਣਾਓ, ਕੀ ਹਾਲ ਚਾਲ ਆ ਜੀ?
ਬਾ ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਸੁਣਾਓ ਕਿੱਦਾਂ ਸੀ?
ਭਾਜੀ ਸਵਾਗਤ ਹੈ ਤੁਹਾਡਾ ਸਾਡੇ ਗਰੁੱਪ ਯਾਰ ਟਾਂਡੇ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ।
ਤੇ ਅੱਜ ਅਸੀਂ ਤੁਹਾਡੇ ਕਾਫੀ ਟਾਈਮ, ਮੈਂ ਤਾਂ ਫੂਡ ਬਹੁਤ ਵਾਰੀ ਖਾਧਾ, ਮੈਂ ਕਿਹਾ ਚੱਲ ਅੱਜ ਅੱਜ ਆਪਣੇ ਦਰਸ਼ਕਾਂ ਨੂੰ ਵੀ ਆਪਾਂ ਤੁਹਾਡਾ ਫੂਡ ਦਿਖਾਇਆ ਜਾਵੇ ਕਿ ਤੁਸੀਂ ਕੀ ਕੀ ਤਿਆਰ ਕਰਦੇ ਆ।
ਅੱਛਾ ਜੀ, ਹਾਂਜੀ ਹਾਂਜੀ। ਅਸੀਂ ਭਾਜੀ ਆਪਣੇ ਕੋਲ ਮੋਮੋਸ ਹੈਗੇ ਆ, ਬਰਗਰ ਹੈਗੇ ਆ, ਨੂਡਲ ਹੈਗੇ ਆ, ਸਪਰਿੰਗ ਰੋਲ ਵਗੈਰਾ ਅਸੀਂ ਸਭ ਤਿਆਰ ਕਰਦੇ ਆ।
ਹਾਂਜੀ ਭਾਜੀ, ਹਾਂਜੀ
ਤੇ ਅਸੀਂ ਆਪ ਹੀ ਤੁਹਾਡੇ ਸਾਹਮਣੇ ਜਦੋਂ ਤੁਸੀਂ ਦੇਖ ਸਕਦੇ ਹੋ, ਆਪ ਹੀ ਸਾਰਾ ਕੁਝ ਤਿਆਰ ਕਰਦੇ ਇੱਥੇ।
ਹਾਂਜੀ ਹਾਂਜੀ ਮੈਂ ਦੇਖ ਹੀ ਰਿਹਾ ਕਿ ਤੁਸੀਂ ਫਰੈਸ਼ ਤਿਆਰ ਕਰਕੇ ਦਿੰਦੇ ਹੋ, ਤੇ ਸਾਡੇ ਦਰਸ਼ਕਾਂ ਨੂੰ ਵੀ ਤੁਸੀਂ ਤਿਆਰ ਕਰਕੇ ਦਿਖਾ ਦਿਓ ਕੁਝ ਮੋਮੋਸ।
ਹਾਂਜੀ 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 ਕੋਈ ਨਹੀਂ, ਬਸ ਇਹ ਦੇਖੋ ਮੋਮੋਸ ਤਿਆਰ ਕਰ ਰਹੇ ਹਾਂ ਅਸੀਂ। ਆਪਣਾ ਹੀ ਸਾਰਾ ਕੁਝ ਅਸੀਂ ਬਾਏ ਹੈਂਡ ਆਪਣੇ ਹਿਸਾਬ ਦਾ ਕਰਦੇ ਹਾਂ ਭਾਜੀ।
ਭਾਜੀ ਇਹਦੇ ਵਿੱਚ ਕੀ ਕੀ ਪੈਂਦਾ, ਜਿੱਦਾਂ ਕੀ ਕੀ ਸਰਵ ਹੁੰਦਾ ਇਹਦੇ ਵਿੱਚ?
ਇਹਦੇ ਵਿੱਚ ਭਾਜੀ ਅਸੀਂ ਪੱਤਾ ਗੋਭੀ, ਗਾਜਰਾਂ, ਸ਼ਿਮਲਾ ਮਿਰਚ, ਆਪਣਾ ਵਿੱਚ ਧਨੀਆ ਵੀ ਪਾ ਸਕਦੇ ਹਾਂ, ਹਰੀਆਂ ਮਿਰਚਾਂ ਹੋ ਗਈਆਂ, ਤੇ ਨਾਲ ਇਹਦੇ ਨਿਊਟਰੀ ਪੈਂਦੀ ਭਾਜੀ ਇਹਦੇ ਵਿੱਚ ਥੋੜ੍ਹੀ ਜ਼ਿਆਦਾ।
ਤੇ ਯਾਨੀ ਕਿ ਇਹ ਟੋਟਲ ਵੈਜ ਹੀ ਹੁੰਦਾ ਹੈ ਜੀ।
ਹਾਂਜੀ ਹਾਂਜੀ, ਵੈਜ ਹੀ ਬਣਾਉਂਦੇ ਆ ਭਾਜੀ, ਆਪਣੀ ਵੈਜ ਦੀ ਸ਼ਾਪ ਆ, ਨਾਨ ਵੈਜ ਨਹੀਂ ਬਿਲਕੁਲ ਹੈਗਾ ਇੱਥੇ।
ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ ਹਾਂਜੀ
ਤੇ ਅਸੀਂ ਦੇਖ ਵੀ ਰਹੇ, ਤੁਸੀਂ ਦੇਖ ਵੀ ਰਹੇ ਹੋ ਕਿ ਸਾਫ਼ ਸਫਾਈ ਦਾ ਵੀ ਧਿਆਨ ਭਾਈ ਹੁਣਾਂ ਨੇ ਕਾਫੀ ਰੱਖਿਆ ਹੋਇਆ।
ਹਾਂਜੀ ਹਾਂਜੀ।
ਨਹੀਂ ਤਾਂ ਆਪਾਂ ਦੇਖ ਆਪਾਂ ਅਕਸਰ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕਿੱਦਾਂ ਗੰਦ ਮੰਦ ਵਾਲੀਆਂ ਚੀਜ਼ਾਂ ਵੀ ਸਾਨੂੰ ਖਿਲਾ ਦਿੰਦੇ ਆ।
ਨਹੀਂ ਨਹੀਂ, ਬਹੁਤ ਵਧੀਆ।
ਉਹ ਘਰੋਂ ਤਿਆਰ ਕਰਕੇ ਲੈ ਆਉਂਦੇ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕੀ ਖਿਲਾਤਾ ਤੇ ਕੀ ਨਹੀਂ।
ਹਾਂਜੀ ਹਾਂਜੀ।
ਇਦਾਂ ਤੁਹਾਡੇ ਸਾਹਮਣੇ ਆ, ਦੇਖੋ ਤੁਸੀਂ ਨਾ, ਸਾਰਾ ਕੁਝ ਤੁਹਾਡੇ ਸਾਹਮਣੇ ਤਿਆਰ ਹੋ ਰਿਹਾ ਆ। ਤੇ ਭਾਜੀ ਹੁਣੀ ਹੁਣ ਸਾਨੂੰ ਇੱਕ ਪਲੇਟ ਸਪਰਿੰਗ ਰੋਲ ਲਾ ਕੇ ਦਿਖਾਉਣਗੇ। ਭਾਜੀ ਪ੍ਰਾਈਸ ਵੀ ਦੱਸ ਦਿਓ, ਕੀ ਪ੍ਰਾਈਸ ਆਪਣਾ?
ਪ੍ਰਾਈਸ ਭਾਜੀ ਆਪਣਾ ਸਪਰਿੰਗ ਰੋਲ ਦਾ ਪੰਜਾਹ ਤੇ ਮੋਮੋਸ ਆਪਣੇ ਵੀ ਪੰਜਾਹ ਰੁਪਏ ਪਲੇਟ ਆ, ਬਰਗਰ ਆਪਣੇ ਕੋਲ ਚਾਲੀ ਵਾਲਾ ਵੀ ਹੈਗਾ ਆ, ਤੇ ਪਨੀਰ ਵਾਲਾ ਜਾਂ ਚੀਜ਼ ਵਾਲਾ ਉਹ ਪੰਜਾਹ ਰੁਪਏ ਭਾਜੀ।
ਠੀਕ ਆ ਭਾਜੀ, ਠੀਕ ਆ ਭਾਜੀ, ਠੀਕ ਆ ਭਾਜੀ, ਠੀਕ ਆ ਭਾਜੀ।
ਹਾਂਜੀ,
ਤਾਂ ਸਭ ਤੋਂ ਯਾਨੀ ਕਿ ਜਿਹੜੀ ਵੱਧ ਆਈਟਮ ਵਿਕਦੀ ਆਪਣੇ ਕੋਲੋਂ ਕਿਹੜੀ ਆ?
ਆਪਣੇ ਕੋਲ ਭਾਜੀ ਜ਼ਿਆਦਾ ਸਪਰਿੰਗ ਰੋਲ ਤੇ ਮੋਮੋਸ ਹੀ ਆ।
ਠੀਕ ਆ,
ਉਹਦਾ ਵਿੱਚ ਕਦੀ ਕਦੀ ਇਦਾਂ ਦੇ ਆਪਣਾ ਬਰਗਰ ਵੀ ਬਹੁਤ ਵਧੀਆ ਚੱਲ ਪੈਂਦਾ ਕੰਮ, ਬਰਗਰ ਵੀ ਲੱਗ ਜਾਂਦੇ ਆ ਵੈਸੇ ਉਦਾਂ।
ਹਾਂਜੀ ਹਾਂਜੀ ਹਾਂਜੀ। ਯਾਨੀ ਕਿ ਸਭ ਤੋਂ ਬੈਸਟ ਜਿਹੜੀ ਤੁਹਾਡੀ ਚੀਜ਼ ਜ਼ਿਆਦਾ ਵਿਕਣ ਵਾਲੀ ਆ ਉਹ ਮੋਮੋਸ, ਲੋਕੀ ਸਪੈਸ਼ਲ ਖਾਣ ਆਉਂਦੇ ਆ ਨਾ।
ਹਾਂਜੀ ਹਾਂਜੀ, ਸਪੈਸ਼ਲ ਖਾਣਾ ਜੀ।
ਤੇ ਨਾਲ ਹੀ ਮੈਂ ਇੱਕ ਗੱਲ ਕਰਨਾ ਚਾਹੁੰਦਾ ਕਿ ਯਾਨੀ ਕਿ ਤੁਸੀਂ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦਿਓ। ਜਿੱਥੋਂ ਤੱਕ ਮੈਨੂੰ ਪਤਾ ਲੱਗਾ ਭਾਜੀ, ਪਹਿਲਾਂ ਤੁਸੀਂ ਬਾਹਰ ਵੀ ਸੀਗੇ।
ਹਾਂਜੀ ਹਾਂਜੀ ਭਾਜੀ, ਮੈਂ ਆਪਾਂ ਦੁਬਈ ਸੀਗੇ ਪਹਿਲਾਂ, ਦੁਬਈ ਅਸੀਂ ਲਾਏ ਦਸ ਬਾਰਾਂ ਸਾਲ, ਪਰ ਉਦੋਂ ਆਪਾਂ ਜਾਣ ਤੋਂ ਪਹਿਲਾਂ ਵੀ ਇਹੀ ਸੋਚਿਆ ਕਿ ਅਸੀਂ ਆਪਣਾ ਦੇਸ਼ ਦੇ ਵਿੱਚ ਕੋਈ ਕੰਮ ਕਰਨਾ ਚਾਹੁੰਦੇ ਆ, ਇਸ ਕਰਕੇ ਹੁਣ ਵਾਪਸ ਆਏ ਹਾਂ।
ਠੀਕ ਆ ਭਾਜੀ, ਠੀਕ ਆ ਭਾਜੀ, ਬਿਲਕੁਲ ਬਿਲਕੁਲ। ਕਿਉਂਕਿ ਭਾਜੀ ਜਿੱਦਾਂ ਚਲੋ ਬਾਹਰ ਵੀ ਇੱਕ ਬੰਦਾ ਪਹਿਲਾਂ ਜਾਣਾ ਜ਼ਰੂਰੀ ਹੈ, ਕਿਉਂਕਿ ਇੱਕ ਬੰਦੇ ਦਾ ਯਾਨੀ ਕਿ ਬੇਸ ਬਣ ਜਾਂਦਾ, ਘਰ-ਬਾਰ ਬਣ ਜਾਂਦਾ ਆ, ਉਸ ਤੋਂ ਬਾਅਦ ਬੰਦਾ ਇੱਥੇ ਆਣ ਕੇ ਵੀ ਆਪਣਾ ਕੋਈ ਕੰਮਕਾਰ ਖੋਲ ਸਕਦਾ ਆ।
ਹਾਂਜੀ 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 ਹਾਂਜੀ।
ਤੇ ਹੁਣ ਭਾਜੀ ਹੁਣੀ ਸਾਨੂੰ ਇੱਕ ਪਲੇਟ ਮੋਮੋਸ ਲਗਾ ਕੇ ਦਿਖਾ ਲੈਣਗੇ। ਆਜੋ ਦੇਖਦੇ ਹਾਂ ਭਾਜੀ ਹੁਣੀ ਮੋਮੋਸ ਫਰਾਈ ਲੱਗੇ ਕਰਨ। ਤੇ ਤੁਸੀਂ ਦੇਖ ਰਹੇ ਹੋ ਕਿ ਸਫਾਈ ਦਾ ਵੀ ਭਾਜੀ ਹੁਣਾਂ ਨੇ ਬਹੁਤ ਧਿਆਨ ਰੱਖਿਆ ਹੋਇਆ, ਯਾਨੀ ਸਾਫ ਸੁਥਰੀ ਆ, ਇਹ ਨਹੀਂ ਕਿ ਕੋਈ ਗੰਦ ਮੰਦ ਆ ਇਹਦੇ ਵਿੱਚ, ਯਾਨੀ ਕਿ ਤੁਹਾਡੇ ਸਾਹਮਣੇ ਸਾਰਾ ਕੁਝ ਤਿਆਰ ਹੁੰਦਾ ਆ। ਭਾਜੀ ਹੁਣੀ ਭਾਜੀ, ਇਹ ਕੀ ਤਿਆਰ ਕਰ ਰਹੇ ਹੋ?
ਇਹ ਆਪਾਂ ਕਰੋਮ ਵਾਲੇ ਕਰਨੇ ਆ ਭਾਜੀ ਫਰਾਈ।
ਠੀਕ ਹੈ ਜੀ, ਕਰੋਮ ਵਾਲੇ ਯਾਨੀ ਕਿ ਭਾਜੀ ਸਾਨੂੰ ਤਿਆਰ ਕਰਕੇ ਦੱਸਣਗੇ, ਕ੍ਰਿਸਪੀ ਹੈ ਜਿੱਦਾਂ ਥੋੜੇ ਜਿਹੇ ਚੱਲਦੇ ਆ K F C style.
ਹਾਂਜੀ ਹਾਂਜੀ ਹਾਂਜੀ।
Momos ਬਣ ਕੇ ਤਿਆਰ ਆ। ਤੁਸੀਂ ਦੇਖ ਸਕਦੇ ਹੋ ਕਿ ਤੇਲ ਵੀ ਸਾਫ਼ ਸੁਥਰਾ ਭਾਜੀ ਹੁਣਾਂ ਦਾ ਤੇ ਕਲਰ ਦੇਖੋ ਕਿੰਨਾ ਵਧੀਆ ਆਇਆ ਮੋਮੋਸ ਦੇ ਉੱਤੇ, ਕ੍ਰਿਸਪੀ ਆਇਆ ਨਾਲ ਇੱਕਦਮ, ਜਿੱਦਾਂ ਕਹਿ ਦਿੰਦੇ ਕਿ K F C ਵਾਲੇ ਬਣਾ ਕੇ ਦਿੰਦੇ ਨਾ, ਉਹੀ ਚੀਜ਼ ਬਣਾ ਕੇ ਦਿੰਦੇ ਆ। ਬਹੁਤ ਵਧੀਆ ਫੂਡ ਆ ਭਾਜੀ ਹੁਣਾਂ ਦਾ, ਬਹੁਤ ਮਜ਼ਾ ਆਇਆ ਖਾ ਕੇ, ਕ੍ਰਿਸਪੀ ਤੇ ਕੁਰਕੁਰੇ ਸੀਗਾ। ਤਾਂ ਬਾਕੀ ਜਿਹੜੀ ਲੋਕੇਸ਼ਨ ਆ ਉਹ ਤੁਹਾਨੂੰ ਭਾਜੀ ਹੁਣੀ ਦੱਸਣਗੇ ਕਿ ਸਾਡੀ ਸ਼ਾਪ ਕਿੱਥੇ ਆ। ਭਾਈ, ਆਪਣੀ ਸ਼ਾਪ ਦੀ ਲੋਕੇਸ਼ਨ ਦੱਸ ਦਿਓ।
ਆਪਣੀ ਭਾਜੀ ਸ਼ਾਪ ਹੈਗੀ ਆ ਜੀ ਟਾਂਡੇ ਤੋਂ ਢੋਲਬਾਹਾ ਰੋਡ ਆ ਜੀ, ਪਿੰਡ ਜਾਜਾ, Near ਰੰਗੀ ਰਾਮ ਹਸਪੀਟਲ ਆ ਜੀ।
ਹਾਂਜੀ, ਠੀਕ ਆ ਭਾਜੀ।
ਹਾਂਜੀ
ਤੇ ਯਾਨੀ ਕਿ ਟਾਂਡਾ ਢੋਲਵਾਹਾ ਰੋਡ ਜਿਹੜਾ ਮੇਨ ਰੋਡ ਆ, ਉਹਦੇ ਉੱਤੇ ਦੁਕਾਨ ਆ ਤੇ ਭਾਜੀ ਹੁਣਾਂ ਦਾ ਨਾਲ ਡੈਰੀ ਦਾ ਵੀ ਕਾਰੋਬਾਰ ਆ, ਉਹ ਵੀ ਭਾਜੀ ਹੁਣੀ ਦੱਸਣਗੇ ਕਿ ਭਾਜੀ ਹੁਣੀ।
ਹਾਂਜੀ ਹਾਂਜੀ ਹਾਂਜੀ, ਸਾਡੇ ਨਾਲ ਡੈਰੀ ਦਾ ਵੀ ਆਨੰਦ ਸਾਹਿਬ ਡੈਰੀ ਹੈ ਜੀ, ਆਨੰਦ ਸਾਹਿਬ ਜੀ ਫਾਸਟ ਫੂਡ ਦਾ ਆ ਤੇ ਡੈਰੀ ਤੇ ਸਾਡੇ ਦੁੱਧ, ਦਹੀਂ, ਪਨੀਰ ਵਧੀਆ ਕੁਆਲਿਟੀ ਵਿੱਚ ਦਿੱਤਾ ਜਾਂਦਾ ਜੀ।
ਬਿਲਕੁਲ ਜੀ।
ਹਾਂਜੀ,
ਬਾਕੀ ਇੱਕ ਵਾਰ ਜ਼ਰੂਰ ਵਿਜ਼ਿਟ ਆਓ, ਭਾਜੀ ਹੁਣਾਂ ਦੀ ਹੌਸਲਾ ਅਫਜ਼ਾਈ ਕਰੋ ਤੁਸੀਂ ਵੀ, ਕਿਉਂਕਿ ਤੁਹਾਡੇ ਸਪੋਰਟ ਦੀ ਲੋੜ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਸਾਰੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਭਾਜੀ ਹੁਣਾਂ ਨੇ ਇੱਥੇ ਸ਼ਾਪ ਆਪਣੀ ਨਵੀਂ ਓਪਨ ਕੀਤੀ ਹੋਈ ਆ। ਬਹੁਤ ਵਧੀਆ ਲੱਗਿਆ ਭਾਜੀ ਤੁਹਾਡਾ ਫੂਡ ਖਾ ਕੇ।
ਧੰਨਵਾਦ ਜੀ, ਧੰਨਵਾਦ, ਧੰਨਵਾਦ।
ਤੇ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਆਪਣੇ ਫੂਡ ਬਾਰੇ?
ਅਸੀਂ ਭਾਜੀ ਇਹੀ ਕਹਿਣਾ ਚਾਹੁੰਦੇ ਹਾਂ ਦਰਸ਼ਕਾਂ ਨੂੰ ਕਿ ਇੱਕ ਵਾਰੀ ਸਾਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਵੀ ਇੱਥੇ ਆ ਕੇ ਤੁਹਾਨੂੰ ਕੋਈ ਨਿਰਾਸ਼ਤਾ ਤੁਹਾਡੇ ਨਹੀਂ ਪੱਲੇ ਪਊਗੀ, ਤਾਂ ਤੁਸੀਂ ਖੁਸ਼ ਹੀ ਹੋ ਕੇ ਜਾਓਗੇ ਇੱਥੋਂ। ਸਾਨੂੰ ਇੱਕ ਵਾਰੀ ਮੌਕਾ ਜ਼ਰੂਰ ਦਿਓ। ਹਾਂਜੀ, ਧੰਨਵਾਦ। ਫਰੈਸ਼ ਫੂਡ ਹੋਊਗਾ ਭਾਜੀ, ਤਾਜ਼ਾ ਮਿਲੂਗਾ ਜਦੋਂ ਵੀ ਤੁਸੀਂ ਆਓਗੇ ਸ਼ਾਪ ਤੇ, ਵਧੀਆ ਹੋਊਗਾ ਫੂਡ ਸਾਡਾ।
ਜਿਹੜੀ ਲੋਕੇਸ਼ਨ ਆ ਜੀ, ਆਹ ਟਾਂਡਾ ਢੋਲਵਾਹਾ ਰੋਡ ਆ ਜੀ। ਆਹ ਟਾਂਡਾ ਇਧਰਲੇ ਪਾਸੇ ਤਾਂ ਇਧਰਲੇ ਪਾਸੇ ਢੋਲਵਾਹਾ ਆ ਤੇ ਇੱਧਰ ਭਾਜੀ ਹੁਣਾਂ ਦੀ ਜਿਹੜੀ ਆ ਸ਼ਾਪ ਆ, ਇੱਕ ਵਾਰ ਤੁਸੀਂ ਜ਼ਰੂਰ ਵਿਜ਼ਿਟ ਕਰੋ। ਭਾਜੀ ਹੁਣਾਂ ਦਾ ਫੂਡ ਜਿਹੜਾ ਉਹ ਇੱਕ ਨੰਬਰ ਫੂਡ ਆ, ਯਾਨੀ ਕਿ ਕੋਈ ਇਹਦੇ ਵਿੱਚ ਭਾਜੀ ਹੁਣੀ ਪੁਰਾਣਾ ਸਮਾਨ, ਬੇਹਾ ਸਮਾਨ ਨਹੀਂ ਵੇਚਦੇ, ਰੋਜ਼ ਦੀ ਰੋਜ਼ ਸਮਾਨ ਬਣਾਉਂਦੇ ਆ ਆਪਣਾ, ਤਾਂ ਰੋਜ਼ ਦੀ ਰੋਜ਼ ਹੀ ਵੇਚ ਦਿੰਦੇ ਆ।